ਬਸ ਸ਼ਰਧਾ ਭਾਵਨਾ ਲੈ ਆਈ ਜੀ।
ਕੀ ਮਨ ਦੇ ਵਿੱਚ ਕੀ ਇੱਛਾ ਲੈ ਕੇ ਆਏ ਹੋ ਕਿ ਇੱਥੇ ਆਏ ਹੋ, ਨਤਮਸਤਕ ਹੋਵੋਗੇ, ਹਾਜ਼ਰੀ ਲਾਓਗੇ ਤੇ ਬਾਬਾ ਜੀ ਜਿਹੜੇ ਜ਼ਰੂਰ ਪੂਰੀ
ਹਾਂਜੀ, ਜ਼ਰੂਰ ਪੂਰੀ ਕਰਨਗੇ ਬਾਬਾ ਜੀ।
ਕਿਹੜੀਆਂ ਇੱਛਾ ਨੇ?
ਇੱਛਾ ਬਸ ਜੋ ਮਨ 'ਚ ਹੈ ਜੀ, ਜ਼ਰੂਰ ਅਸੀਂ ਕਿਹਾ ਪੂਰੀਆਂ ਕਰਨਗੇ ਬਾਬਾ ਜੀ। ਅੱਜ ਵੀ ਬਾਬਾ ਜੀ ਲੈ ਆਏ, ਖਿੱਚ ਕੇ ਲੈ ਆਏ।
ਕੀ ਬਾਤ ਹੈ। ਕਿੱਧਰੋਂ ਆਉਂਦੇ ਹੋ?
ਅਸੀਂ ਆਉਂਦੇ ਹਾਂ ਜੀ ਆਰਤੀ ਸਿਲਮੇ ਵੱਲੋਂ।
ਆਰਤੀ ਸਿੰਘ।
ਹਾਂਜੀ ਹਾਂਜੀ।
ਕਿੰਨਾ ਟਾਈਮ ਹੋ ਗਿਆ ਮਾਤਾ ਜੀ?
ਸਾਨੂੰ ਦੂਸਰੀ ਵਾਰ ਆਏ ਆ, ਪਰ ਬਾਬਾ ਜੀ ਨੇ ਅੱਜ ਸਾਨੂੰ ਹੱਥ ਦੇ ਕੇ ਰੱਖ ਲਿਆ। ਪਤਾ ਨਹੀਂ ਅਸੀਂ ਸੱਚੇ ਮਨ ਨਾਲ ਆਏ ਸੀ, ਸਾਡਾ ਐਕਸੀਡੈਂਟ ਵੀ ਹੋਇਆ ਵਾ ਅੱਜ।
ਅੱਜ?
ਅੱਜ, ਹਾਂਜੀ। ਪਰ ਬਾਬਾ ਜੀ ਨੇ ਸਾਨੂੰ ਬਹੁਤ ਮਤਲਬ ਕਿ ਹੱਥ ਦੇ ਕੇ ਰੱਖਿਆ ਵਾ। ਮੈਂ ਕਹਿੰਦੀ ਹਾਂ ਹਰ ਸੰਗਤ ਬਾਬਾ ਜੀ ਦੇ ਦਰ ਤੇ ਆਣ, ਸੱਚੇ ਮਨ ਨਾਲ, ਸੱਚੀ ਸ਼ਰਧਾ ਨਾਲ, ਸਭ ਕੁਝ ਮਨੋਕਾਮਨਾ ਪੂਰੀ ਹੁੰਦੀ ਆ।
ਦੱਸੋਗੇ ਕਿ ਕੀ ਹੋ ਗਿਆ ਸੀ ਕਿ ਤੁਹਾਡਾ ਐਕਸੀਡੈਂਟ, ਤੁਸੀਂ ਮਤਲਬ ਕਿ
ਸਕੂਟਰੀ ਤੇ ਸੀਗੇ, ਸਾਡੇ ਮੂਹਰੇ ਮਤਲਬ ਕਿ ਮੁੰਡੇ ਸੀ, ਉਹਨਾਂ ਨੇ ਲਿਆ ਕੇ ਸਾਡੀ ਸਕੂਟਰੀ ਦੇ ਵਿੱਚ ਮਾਰਿਆ। ਪਰ ਟ੍ਰੈਫਿਕ ਵੀ ਇੰਨੀ ਸੀ ਫਾਟਕਾਂ ਦੇ ਕੋਲ, ਅਸੀਂ ਮਤਲਬ ਕਿ ਪੂਰੀ ਬਾਲ ਬਾਲ ਬਚੇ ਅੱਜ।
ਸੱਟ ਤਾਂ ਨਹੀਂ ਲੱਗੀ?
ਸੱਟਾਂ ਲੱਗੀਆਂ ਵਾ। ਸਾਡੇ ਸੇਵਾਦਾਰ ਆ ਦੇਖੋ ਹੋਰ ਆ ਰਹੇ, ਉਹ ਵੀ ਪਹਿਲੀ ਵਾਰ ਆਏ, ਉਹਨਾਂ ਦੇ ਵੀ ਦੰਦਾਂ ਦੇ ਉੱਤੇ ਲੱਗੀਆਂ ਬਹੁਤ। ਇਹ ਪਹਿਲੀ ਵਾਰ ਆਏ ਸੀਗੇ, ਇਹਨਾਂ ਦੇ ਵੀ ਵਿਚਾਰਿਆਂ ਦੇ ਲੱਗੀਆਂ ਪਿੱਛੇ ਆ ਸਾਰੇ ਜਾਣੇ ਦੇ।
ਪਿੱਛੇ ਮੁੜ ਕੇ ਨਹੀਂ ਗਏ, ਅਸੀਂ ਕਿਹਾ ਹੁਣ ਜਾਣਾ ਹੈ ਤਾਂ ਜਾਣਾ ਹੀ ਹੈ ਜੀ ਬਾਬਾ ਜੀ ਦੇ।
ਦੇਖੋ ਜੀ, ਇੱਥੇ ਬਾਬਾ ਦੀਪ ਸਿੰਘ ਜੀ ਦੇ ਆਉਂਦੇ ਆ ਜਿਹੜਾ ਉਹ ਪੂਰਾ ਜਾਪ ਕਰਦੇ ਆ ਤਾਂ ਪਰਮਾਤਮਾ ਉਹਨਾਂ ਦੀਆਂ ਜੋ ਇੱਛਾਵਾਂ ਹੁੰਦੀਆਂ ਪੂਰੀਆਂ ਹੁੰਦੀਆਂ ਨੇ।
ਤੁਹਾਡੀਆਂ ਕਿਹੜੀਆਂ ਇੱਛਾਵਾਂ ਨੇ ਜੋ ਕਿ ਇੱਥੇ ਆ ਕੇ ਪੂਰੀਆਂ ਹੋਈਆਂ?
ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡਾ ਪਰਿਵਾਰ ਸੁਖੀ ਰਹੇ, ਉਹਨਾਂ ਦਾ ਹੱਥ ਰਵੇ ਸਿਰ ਤੇ, ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਉਰੇ ਆਉਂਦੇ ਆ, ਇੰਨੀ ਸੰਗਤ ਪਾਠ ਕਰਦੀ ਆ, ਅਸੀਂ ਵੀ ਕਰਦੇ ਆ ਤੇ।
ਹਰ ਬੁੱਧਵਾਰ ਆਉਂਦੇ ਹੋ?
ਹਾਂਜੀ, ਹਰ ਬੁੱਧਵਾਰ।
ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਮੈਂ ਥੋੜਾ ਜਿਹਾ ਬੈਠ ਨਹੀਂ ਸਕਦਾ ਕਰਕੇ ਨਾ ਮੈਂ 12 ਵਜੇ ਆਉਣਾ ਵਾਂ, 2 ਵਜੇ ਚੱਲ ਜਾਂਦਾ। ਹਾਜ਼ਰੀ ਜ਼ਰੂਰ ਲਵਾਉਣੀ ਹੁੰਦੀ ਆ ਮਹਾਰਾਜ ਦੇ ਘਰੇ।
ਕਿੰਨੇ ਟਾਈਮ ਤੋਂ ਰੈਗੂਲਰ ਆ ਰਹੇ ਹੋ?
ਮੈਂ 2 ਮਹੀਨੇ ਤੋਂ, 2 ਮਹੀਨੇ ਤੋਂ।
2 ਮਹੀਨੇ।
ਹਾਂਜੀ।
ਆਨੰਦ ਆਉਂਦਾ ਇੱਥੇ ਆ ਕੇ?
ਹਾਂ, ਬਹੁਤ ਆਨੰਦ ਆਉਂਦਾ ਜੀ।
ਸਕੂਨ ਮਿਲਦਾ ਹੈ?
ਐਨ ਪੂਰਾ ਜੀ।
ਕਿਆ ਬਾਤ। ਕਿੰਨਾ ਟਾਈਮ ਹੋ ਗਿਆ ਮਾਤਾ ਜੀ?
ਸਾਨੂੰ ਦੂਸਰੀ ਵਾਰ ਆਏ ਆ, ਪਰ ਬਾਬਾ ਜੀ ਨੇ ਅੱਜ ਸਾਨੂੰ ਹੱਥ ਦੇ ਕੇ ਰੱਖ ਲਿਆ। ਪਤਾ ਨਹੀਂ ਅਸੀਂ ਸੱਚੇ ਮਨ ਨਾਲ ਆਏ ਸੀ, ਸਾਡਾ ਐਕਸੀਡੈਂਟ ਵੀ ਹੋਇਆ ਵਾ ਅੱਜ।
ਅੱਜ?
ਅੱਜ, ਹਾਂਜੀ। ਪਰ ਬਾਬਾ ਜੀ ਨੇ ਸਾਨੂੰ ਬਹੁਤ ਮਤਲਬ ਕਿ ਹੱਥ ਦੇ ਕੇ ਰੱਖਿਆ ਵਾ। ਮੈਂ ਕਹਿੰਦੀ ਹਾਂ ਹਰ ਸੰਗਤ ਬਾਬਾ ਜੀ ਦੇ ਦਰ ਤੇ ਆਣ, ਸੱਚੇ ਮਨ ਨਾਲ, ਸੱਚੀ ਸ਼ਰਧਾ ਨਾਲ, ਸਭ ਕੁਝ ਮਨੋਕਾਮਨਾ ਪੂਰੀ ਹੁੰਦੀ ਆ।
ਦੱਸੋਗੇ ਕਿ ਕੀ ਹੋ ਗਿਆ ਸੀ ਕਿ ਤੁਹਾਡਾ ਐਕਸੀਡੈਂਟ, ਤੁਸੀਂ ਮਤਲਬ ਕਿ
ਸਕੂਟਰੀ ਤੇ ਸੀਗੇ, ਸਾਡੇ ਮੂਹਰੇ ਮਤਲਬ ਕਿ ਮੁੰਡੇ ਸੀ, ਉਹਨਾਂ ਨੇ ਲਿਆ ਕੇ ਸਾਡੀ ਸਕੂਟਰੀ ਦੇ ਵਿੱਚ ਮਾਰਿਆ। ਪਰ ਟ੍ਰੈਫਿਕ ਵੀ ਇੰਨੀ ਸੀ ਫਾਟਕਾਂ ਦੇ ਕੋਲ, ਅਸੀਂ ਮਤਲਬ ਕਿ ਪੂਰੀ ਬਾਲ ਬਾਲ ਬਚੇ ਅੱਜ।
ਸੱਟ ਤਾਂ ਨਹੀਂ ਲੱਗੀ?
ਸੱਟਾਂ ਲੱਗੀਆਂ ਵਾ। ਸਾਡੇ ਸੇਵਾਦਾਰ ਆ ਦੇਖੋ ਹੋਰ ਆ ਰਹੇ, ਉਹ ਵੀ ਪਹਿਲੀ ਵਾਰ ਆਏ, ਉਹਨਾਂ ਦੇ ਵੀ ਦੰਦਾਂ ਦੇ ਉੱਤੇ ਲੱਗੀਆਂ ਬਹੁਤ। ਇਹ ਪਹਿਲੀ ਵਾਰ ਆਏ ਸੀਗੇ, ਇਹਨਾਂ ਦੇ ਵੀ ਵਿਚਾਰਿਆਂ ਦੇ ਲੱਗੀਆਂ ਪਿੱਛੇ ਆ ਸਾਰੇ ਜਾਣੇ ਦੇ।
ਪਿੱਛੇ ਮੁੜ ਕੇ ਨਹੀਂ ਗਏ, ਅਸੀਂ ਕਿਹਾ ਹੁਣ ਜਾਣਾ ਹੈ ਤਾਂ ਜਾਣਾ ਹੀ ਹੈ ਜੀ ਬਾਬਾ ਜੀ ਦੇ।
ਦੇਖੋ ਜੀ, ਇੱਥੇ ਬਾਬਾ ਦੀਪ ਸਿੰਘ ਜੀ ਦੇ ਆਉਂਦੇ ਆ ਜਿਹੜਾ ਉਹ ਪੂਰਾ ਜਾਪ ਕਰਦੇ ਆ ਤਾਂ ਪਰਮਾਤਮਾ ਉਹਨਾਂ ਦੀਆਂ ਜੋ ਇੱਛਾਵਾਂ ਹੁੰਦੀਆਂ ਪੂਰੀਆਂ ਹੁੰਦੀਆਂ ਨੇ।
ਤੁਹਾਡੀਆਂ ਕਿਹੜੀਆਂ ਇੱਛਾਵਾਂ ਨੇ ਜੋ ਕਿ ਇੱਥੇ ਆ ਕੇ ਪੂਰੀਆਂ ਹੋਈਆਂ?
ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡਾ ਪਰਿਵਾਰ ਸੁਖੀ ਰਹੇ, ਉਹਨਾਂ ਦਾ ਹੱਥ ਰਵੇ ਸਿਰ ਤੇ, ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਉਰੇ ਆਉਂਦੇ ਆ, ਇੰਨੀ ਸੰਗਤ ਪਾਠ ਕਰਦੀ ਆ, ਅਸੀਂ ਵੀ ਕਰਦੇ ਆ। ਤੇ ਹਾਂਜੀ, ਹਰ ਬੁੱਧਵਾਰ।
ਹਰ ਬੁੱਧਵਾਰ ਆਉਂਦੇ ਹੋ? ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਮੈਂ ਥੋੜਾ ਜਿਹਾ ਬੈਠ ਨਹੀਂ ਸਕਦਾ ਕਰਕੇ ਨਾ ਮੈਂ 12 ਵਜੇ ਆਉਣਾ ਵਾਂ, 2 ਵਜੇ ਚੱਲ ਜਾਣਾ। ਹਾਜ਼ਰੀ ਜ਼ਰੂਰ ਲਵਾਉਣੀ ਹੁੰਦੀ ਆ ਮਹਾਰਾਜ ਦੇ ਘਰੇ।
ਕਿੰਨੇ ਟਾਈਮ ਤੋਂ ਰੈਗੂਲਰ ਆ ਰਹੇ ਹੋ?
ਮੈਂ 2 ਮਹੀਨੇ ਤੋਂ, 2 ਮਹੀਨੇ ਤੋਂ।
2 ਮਹੀਨੇ।
ਹਾਂਜੀ।
ਆਨੰਦ ਆਉਂਦਾ ਇੱਥੇ ਆ ਕੇ?
ਹਾਂ, ਬਹੁਤ ਆਨੰਦ ਆਉਂਦਾ ਜੀ।
ਸਕੂਨ ਮਿਲਦਾ ਹੈ?
ਐਨ ਪੂਰਾ ਜੀ।
ਕਿਆ ਬਾਤ।